ਨਵੀਂ ਖਬਰ ਇਹ ਆ ਜੀ ਕਿ ਹੁਣ ਕਾਫੀ ਲੋਕਾਂ ਨੂੰ ਨੋਟਿਸਸ ਆ ਰਹੇ ਨੇ ਕਿ ਜਿਨ੍ਹਾਂ ਦੇ ਕੇਸ ਓਪਨ ਨਹੀਂ ਸੀ ਹੋਏ ਜਾਂ USCIS 'ਚ ਲੱਗੇ ਸੀਗੇ, ਉਹਨਾਂ ਕੋਲ ਈਵਨ ਚਾਹੇ ਵਰਕ ਪਰਮਿਟ ਵੀ ਹੈਗੇ ਆ, ਕਿ ਤੁਹਾਡਾ ਕੇਸ ਕਲੋਜ਼ ਹੋ ਗਿਆ ਤੇ ਤੁਸੀਂ ਆ ਕੇ ਇੱਥੇ ਮਿਲੋ, ਤੁਹਾਡੀ ਇੰਟਰਵਿਊ ਕਰਨੀ ਆਈਸ ਨੇ। ਸੋ ਜਿਹੜੇ ਉਹੋ ਜਿਹੇ ਬੰਦੇ ਇੰਟਰਵਿਊ ਕਰਨ ਜਾਂਦੇ ਆ, ਉਹਨਾਂ ਨੂੰ ਤਕਰੀਬਨ ਡਿਟੇਨ ਕੀਤਾ ਜਾਂਦਾ ਤੇ ਬਿਆਨ ਲਏ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦਾ ਕੇਸ ਅੱਗੇ ਇਮੀਗ੍ਰੇਸ਼ਨ ਜੱਜ ਕੋਲ ਰੈਫਰ ਕੀਤਾ ਜਾਂਦਾ। ਜੱਜ ਵੀ ਅੰਦਰ ਹੀ ਕੇਸ ਸੁਣਦਾ, ਉੱਥੇ ਬੌਂਡ ਵਗੈਰਾ ਦੀ ਕਾਰਵਾਈ ਅੱਗੇ ਹੁੰਦੀ ਆ। ਬੌਂਡ ਹੋਣ ਦੇ ਜਿਹੜੇ ਚਾਂਸ ਨੇ ਉਹ ਇੰਨੇ ਜ਼ਿਆਦਾ ਨਹੀਂ, ਲੇਕਿਨ ਬੌਂਡ ਤੁਸੀਂ ਅਪਲਾਈ ਕਰ ਸਕਦੇ ਹੋ, ਉਹਦੇ ਨਾਲ ਕੋਰਟ ਦੇ ਵਿੱਚ ਵੀ ਕੇਸ ਜਿਹੜਾ ਅੰਦਰ ਲੜਿਆ ਜਾ ਸਕਦਾ। ਪਰ ਜਿਹੜੇ ਹੁਣ ਲੋਕਾਂ ਨੂੰ ਕਾਫੀ ਅਸੀਂ ਇਹ ਦੇਖ ਰਹੇ ਹਾਂ ਕਿ ਨੋਟਿਸਸ ਆ ਰਹੇ ਨੇ ਕਿ ਤੁਹਾਡਾ ਜਿਹੜਾ ਕੇਸ ਕਲੋਜ਼ ਕਰਤਾ, ਇੱਥੇ ਆ ਕੇ ਮਿਲੋ। ਸੋ ਜਦੋਂ ਉੱਥੇ ਬੰਦਾ ਚੱਜ ਨਾਲ ਜਾਂਦਾ, ਉੱਥੇ ਅਰੈਸਟ ਹੋਣ ਦੇ ਉਹਦੇ ਚਾਂਸ ਜਿਹੜੇ ਆ ਉਹ ਕਾਫੀ ਜ਼ਿਆਦੇ। ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਕਹਿੰਦੇ ਆ ਵੀ ਮਿਸ ਨਾ ਕਰਿਓ, ਉੱਥੇ ਜ਼ਰੂਰ ਜਾਣਾ, ਨਾ ਹੀ ਆਪਣੀ ਕੋਈ ਕੋਰਟ ਦੀ ਡੇਟ ਮਿਸ ਕਰਨੀ ਆ। ਉਹਦਾ ਰੀਜ਼ਨ ਇਹ ਹੈਗਾ ਕਿ ਜੇ ਮਿਸ ਕਰੋਗੇ ਤਾਂ ਉਹ ਤੁਹਾਨੂੰ ਘਰੋਂ ਵੀ ਫੜ ਸਕਦੇ ਆ, ਕਿਉਂਕਿ ਉਹਨਾਂ 'ਚ ਇਹੀ ਕੋਈ ਉਹਨਾਂ ਦੀ ਜੁਰਿਸਡਿਕਸ਼ਨ ਨਹੀਂ ਹੈਗੀ ਵੀ ਤੁਹਾਨੂੰ ਬੁਲਾ ਕੇ ਫੜਨਾ, ਉਹ ਕਿਤੋਂ ਵੀ ਫੜ ਸਕਦੇ। ਸੋ ਇਸ ਕਰਕੇ ਨਾ ਤਾਂ ਆਪਣੀ ਕੋਈ ਕੋਰਟ ਦੀ ਡੇਟ ਮਿਸ ਕਰਨੀ ਆ, ਨਾ ਹੀ ਕੋਈ ਡਿਸੀਜਨ ਦੀ ਡੇਟ ਮਿਸ ਕਰਨੀ ਆ, ਤੇ ਨਾ ਹੀ ਜੇ ਤੁਹਾਨੂੰ ਕੋਈ ਨੋਟਿਸ ਆਵੇ ਆਈਸ ਦਾ ਉਹਨੂੰ ਮਿਸ ਕਰਨਾ, ਨਾ ਆਪਣੀ ਅਪਾਇੰਟਮੈਂਟ ਮਿਸ ਕਰਨੀ। ਇਸ ਗੱਲ ਦਾ ਖਿਆਲ ਰੱਖਿਓ ਵੀ ਕੋਈ ਵੀ ਆਪਣੀ ਜਿਹੜੀ ਇੰਟਰਵਿਊ ਹੈ ਜਾਂ ਲੈਟਰ ਆ ਉਹਨੂੰ ਮਿਸ ਨਹੀਂ ਕਰਨਾ।